ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:15। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ hajoor sahib ਜੀ ਦੀ ਇੱਕ ਸੱਚੀ ਘਟਨਾ। ਇੱਕ ਮੁਸਲਮਾਨ ਤੇ mulmanter sahib ji ਦੀ ਇੰਨੀ ਵੱਡੀ ਕਿਰਪਾ ਹੋਈ ਕਿ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹਾਜ਼ਰ ਨਾਜ਼ਰ ਹੋ ਕੇ ਉਹਨਾਂ ਦੇ ਦੁੱਖਾਂ ਨੂੰ ਖਤਮ ਕੀਤਾ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀਆਂ ਇੱਦਾਂ ਦੀਆਂ ਘਟਨਾਵਾਂ ਜੀ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕਰਦੀ ਹੁੰਦੀ ਕਿਉਂਕਿ ਜਦੋਂ ਮੈਂ ਪਾਠ ਕਰਨਾ ਸ਼ੁਰੂ ਕੀਤਾ ਸੀ ਨਾ, ਸ਼ੁਰੂ ਵਿੱਚ ਮੇਰਾ ਵੀ ਮਨ ਬੜਾ ਡੋਲਦਾ ਸੀ, ਬੜਾ ਮਨ ਅਸ਼ਾਂਤ ਹੁੰਦਾ ਸੀ। ਪਾਠ ਕਰ ਵੀ ਲੈਣਾ, ਫਿਰ ਵੀ ਕਈ ਵਾਰੀ ਇੱਦਾਂ ਦਾ ਦਿਮਾਗ ਵਿੱਚ ਆ ਜਾਂਦਾ ਸੀ ਵੀ ਕੀ ਸੱਚੀ ਮੇਰੇ ਤੇ ਵੀ ਕਿਰਪਾ ਹੋਵੇਗੀ। ਪਰ ਜਦੋਂ ਇੱਦਾਂ ਦੀਆਂ ਘਟਨਾਵਾਂ ਆਪਾਂ ਸੁਣਦੇ ਹਾਂ ਨਾ, ਤਾਂ ਸਾਡਾ ਜਿਹੜਾ ਹੌਸਲਾ ਹੋਰ ਵੱਧ ਜਾਂਦਾ। ਸੋ ਮੇਰੀ ਵੀ ਕੋਸ਼ਿਸ਼ ਇਹ ਹੁੰਦੀ ਆ ਵੀ ਜਦੋਂ ਮੈਂ ਵੀਡੀਓ ਪਾਉਂਦੀ ਆ ਨਾ, ਮੈਨੂੰ ਬਹੁਤ ਸਾਰੇ ਕਮੈਂਟ ਇੱਦਾਂ ਦੇ ਆ ਜਾਂਦੇ ਆ ਜਿਨ੍ਹਾਂ ਨੂੰ ਪੜ੍ਹ ਕੇ ਪਤਾ ਚੱਲਦਾ ਵੀ ਕਿਤੇ ਨਾ ਕਿਤੇ ਉਹਨਾਂ ਦਾ ਮਨ ਡੋਲ ਰਿਹਾ। ਸੋ ਆਪਣੀ ਕੋਸ਼ਿਸ਼ ਇਹ ਹੁੰਦੀ ਆ ਵੀ ਸਭ ਦਾ ਹੌਸਲਾ ਬਣਿਆ ਰਹੇ ਤੇ ਪਰਮਾਤਮਾ ਸਭ ਦੇ ਦੁੱਖਾਂ ਦਾ ਨਿਵਾਰਨ ਕਰੇ। ਸੋ ਇਸੇ ਕਰਕੇ ਮੈਂ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ। ਸੋ ਤੁਸੀਂ ਵੀ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ, ਸੁਣ ਕੇ ਚਾਹੇ ਕਿਸੇ ਨੂੰ ਬੋਲ ਕੇ ਹੀ ਦੱਸ ਦਿਆ ਕਰੋ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਜਿਹੜੀ ਇਹ ਘਟਨਾ ਜੀ, ਇਹ ਮੱਧਿਆ ਪ੍ਰਦੇਸ਼ ਦੇ ਇੱਕ ਪਿੰਡ ਦੀ ਹੈ। ਤਾਂ hajoor sahib ਨਾ ਆਪਣੇ ਇੱਧਰੋਂ ਇੱਕ ਸੰਤ ਜੀ ਮਤਲਬ ਕਿ ਦਰਸ਼ਨਾਂ ਲਈ ਗਏ ਹੋਏ ਸੀਗੇ। ਜਿਵੇਂ ਹੁਣ ਆਪਾਂ ਵੀ ਕਈ ਵਾਰੀ ਸੋਚਦੇ ਹਾਂ ਦਰਬਾਰ ਸਾਹਿਬ ਜਾਂਦੇ ਹਾਂ ਵੀ ਆਪਾਂ ਮੱਥਾ ਟੇਕ ਕੇ ਆਪਾਂ ਹੋਰ ਜਗ੍ਹਾ ਵੀ ਘੁੰਮ ਲਈਏ। ਸੋ ਇਸੇ ਤਰੀਕੇ ਨਾਲ ਸੰਤ ਮਹਾਂਪੁਰਸ਼ ਜੀ ਬੱਸ ਵਿੱਚ ਬੈਠੇ ਤੇ ਉਹ ਜਦੋਂ ਨਾ ਬੱਸ ਦੇ ਵਿੱਚ ਬੈਠੇ, ਉਹਦਾ ਜਿਹੜਾ ਡਰਾਈਵਰ ਸੀਗਾ ਉਹ ਮੁਸਲਮਾਨ ਸੀਗਾ। ਤਾਂ ਉਹਨਾਂ ਨੇ ਬੱਸ ਦੇ ਵਿੱਚ ਦੇਖਿਆ ਮੂਹਰੇ ਨਾ ਬੱਸ ਦੇ ਵਿੱਚ mulmanter sahib ਦੀ ਫੋਟੋ ਵੀ ਲੱਗੀ ਹੋਈ ਤੇ ਨਾਲ ਹੀ ਇੱਕ ਘੋੜੇ ਦੀ ਫੋਟੋ ਵੀ ਲੱਗੀ ਹੋਈ। ਸੋ ਉਹਨਾਂ ਨੂੰ ਕੁਛ ਸਮਝ ਨਹੀਂ ਆਇਆ ਤੇ ਉਹਨਾਂ ਨੇ ਉਹਨਾਂ ਨੂੰ ਪੁੱਛਿਆ, ਕਹਿੰਦੇ ਵੀ ਤੁਸੀਂ ਮੁਸਲਮਾਨ ਹੋ ਤੇ ਪਰ ਬੱਸ ਦੇ ਵਿੱਚ ਜਿਹੜੀ ਹੈਗੀ ਹੈ ਤੁਸੀਂ mulmanter sahib ਦੀ ਫੋਟੋ ਤੇ ਘੋੜੇ ਦੀ ਫੋਟੋ ਲਗਾਈ ਹੋਈ ਹੈ, ਵੀ ਇਹਦੇ ਪਿੱਛੇ ਕੀ ਗੱਲ ਹੈ? ਕਿਉਂਕਿ ਦੇਖੋ ਜਿਹੜੇ ਹੁੰਦੇ ਨਾ ਜੋ ਕੀਰਤਨ ਕਰਦੇ ਆ, ਕਥਾਵਾਂ ਸੁਣਾਉਂਦੇ ਆ, ਸੰਤ ਮਹਾਂਪੁਰਸ਼ ਹੁੰਦੇ ਨੇ, ਸੋ ਉਹ ਹਮੇਸ਼ਾ ਜਦੋਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਉਹ ਸੁਣ ਕੇ ਤੇ ਸਾਡੇ ਨਾਲ ਜ਼ਰੂਰ ਅੱਗੇ ਸ਼ੇਅਰ ਕਰਦੇ ਨੇ ਵੀ ਤਾਂ ਕਿ ਜਿਹੜਾ ਹੈ ਸੰਗਤ ਦਾ ਹੌਸਲਾ ਬਣਿਆ ਰਹੇ।
ਸੋ ਉਹਨਾਂ ਨੇ ਜਿਹੜਾ ਡਰਾਈਵਰ ਸੀ, ਉਹਨਾਂ ਨੇ ਕਿਹਾ, ਕਹਿੰਦੇ ਵੀ ਮੈਂ ਇਸ ਬੱਸ ਦਾ ਡਰਾਈਵਰ ਆ ਤੇ ਮੈਂ ਮੁਸਲਮਾਨ ਆ, ਤੇ ਕਹਿੰਦੇ ਵੀ ਜਿਹੜਾ ਕੰਡਕਟਰ ਆ ਉਹ ਵੀ ਮੁਸਲਮਾਨ ਹੈ, ਜਿਹੜਾ ਇਸ ਬੱਸ ਦਾ ਮਾਲਕ ਆ ਕਹਿੰਦੇ ਉਹ ਵੀ ਮੁਸਲਮਾਨ ਹੈ। ਤੇ ਕਹਿੰਦੇ ਵੀ ਫਿਰ ਕਹਿੰਦੇ ਵੀ ਫਿਰ ਵੀ ਤੁਸੀਂ ਫੋਟੋ ਜਿਹੜੀ ਹੈਗੀ ਆ mulmanter sahib ਦੀ ਲਗਾਈ ਹੋਈ ਆ, ਵੀ ਕੀ ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਇਹਦੇ ਵਿੱਚ ਕੀ ਕਾਰਨ ਹੈ, ਕੀ ਇਹੋ ਜਿਹੀ ਕਲਾ ਵਰਤੀ ਵੀ ਜਿਹਦਾ ਕਰਕੇ ਤੁਸੀਂ mulmanter sahib ਦੀ ਫੋਟੋ ਲਗਾਈ ਹੋਈ ਆ। ਤਾਂ ਉਹ ਕਹਿੰਦੇ ਵੀ ਜਿਹੜਾ ਇਸ ਬੱਸ ਦਾ ਮਾਲਕ ਹੈ ਨਾ, ਉਹਦੇ ਕੋਲੇ ਇੱਕ ਨਹੀਂ 100 ਬੱਸਾਂ ਨੇ, ਕਹਿੰਦੇ 100 ਬੱਸ ਦੇ ਵਿੱਚ ਹੀ mulmanter sahib ਤੇ ਘੋੜੇ ਦੀ ਫੋਟੋ ਲੱਗੀ ਹੋਈ ਆ। ਤੇ ਉਹ ਕਹਿੰਦੇ ਵੀ ਮੇਰਾ ਮਨ ਕੀਤਾ ਵੀ ਮੈਂ ਜਾਣਾ ਇਸ ਬਾਰੇ ਵੀ ਇਹਦੇ ਪਿੱਛੇ ਕੀ ਰਜਾ। ਤਾਂ ਕਹਿੰਦੇ ਮੈਂ ਉਹਨਾਂ ਦਾ ਐਡਰੈਸ ਲੈ ਕੇ ਤੇ ਮੈਂ ਉਹਨਾਂ ਦੇ ਘਰ ਚਲਿਆ ਗਿਆ। ਤੇ ਜਦੋਂ ਕਹਿੰਦੇ ਮੈਂ ਜਾ ਕੇ ਉਹਨਾਂ ਦਰਵਾਜ਼ਾ ਖੜਕਾਇਆ ਤਾਂ ਮੈਂ ਉਹਨਾਂ ਨਾਲ ਗੱਲ ਕੀਤੀ ਇੱਦਾਂ। ਕਹਿੰਦੇ ਉਹ ਅੱਗੋਂ ਮੈਨੂੰ ਕਹਿੰਦੇ ਵੀ ਮੇਰੇ ਕੋਲ ਨਾ ਟਾਈਮ ਨਹੀਂ ਹੈ, ਮੇਰੀ ਜ਼ਿੰਦਗੀ ਦੀ ਕਹਾਣੀ ਬਹੁਤ ਲੰਬੀ ਹੈ, ਵੀ ਮੇਰੇ ਕੋਲ ਇੰਨਾ ਸਮਾਂ ਨਹੀਂ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਮੈਂ ਬਿਜ਼ੀ ਹਾਂ ਤੇ ਮੈਂ ਇੱਥੋਂ ਮੇਰਾ ਟਾਈਮ ਟੇਬਲ ਬਣਿਆ ਹੋਇਆ, ਮੈਂ ਫਟਾਫਟ ਘਰੋਂ ਕੰਮ ਖਤਮ ਕਰਕੇ ਵੀ ਮੈਂ ਆਪਣੇ ਬੱਸਾਂ ਦੀ ਉਸ ਲਈ ਜਾਣਾ। ਤਾਂ ਕਹਿੰਦੇ ਮੈਂ ਦੂਸਰੀ ਵਾਰ ਫੇਰ ਕਿਹਾ ਵੀ ਅਗਰ ਤੁਸੀਂ ਦੱਸ ਸਕੋ ਤਾਂ। ਕਹਿੰਦੇ ਉਹਨਾਂ ਨੇ ਫਿਰ ਮਨਾ ਕਰ ਦਿੱਤਾ। ਕਹਿੰਦੇ ਮੈਂ ਵਾਪਸ ਨੂੰ ਤੁਰ ਪਿਆ। ਜਦੋਂ ਕਹਿੰਦੇ ਮੈਂ ਗੇਟ ਤੱਕ ਆਇਆ, ਸ਼ਾਇਦ ਉਹਦੇ ਮਨ ਵਿੱਚ ਕੁਝ ਆਇਆ, ਕਹਿੰਦੇ ਉਹ ਭੱਜ ਕੇ ਮੇਰੇ ਪਿੱਛੇ ਆਇਆ ਤੇ ਉਹ ਕਹਿੰਦੇ ਵੀ ਸਿੰਘ ਸਾਹਿਬ ਤੁਸੀਂ ਇੱਦਾਂ ਕਰੋ, ਅੰਦਰ ਆਓ, ਬੈਠੋ। ਕਹਿੰਦੇ ਮੈਂ ਕਿਹਾ ਵੀ ਹੁਣ ਤਾਂ ਤੁਸੀਂ ਮੈਨੂੰ ਮਨਾ ਕਰ ਦਿੱਤਾ ਸੀ। ਕਹਿੰਦੇ ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਵੀ ਮੇਰੇ ਅੰਦਰੋਂ ਨਾ ਕੁਝ ਅਜੀਬ ਜਿਹਾ ਹੋਇਆ ਤੇ ਮੈਨੂੰ ਐ ਮਹਿਸੂਸ ਹੋਇਆ ਵੀ ਤੁਸੀਂ ਦਸਵੇਂ ਪਾਤਸ਼ਾਹ ਜੀ ਦੇ ਬੜੇ ਪਿਆਰੇ ਹੋ ਤੇ ਮੈਥੋਂ ਇਹ ਗਲਤੀ ਹੋਈ, ਮੈਂ ਤੁਹਾਨੂੰ ਮੋੜ ਦਿੱਤਾ। ਚਲੋ ਉਹਨਾਂ ਨੇ ਅੰਦਰ ਉਹਨਾਂ ਨੂੰ ਲੈ ਕੇ ਗਏ, ਬਿਠਾਇਆ। ਤਾਂ ਗੱਲਬਾਤ ਜਦੋਂ ਸ਼ੁਰੂ ਹੁੰਦੀ ਆ ਤਾਂ ਉਹ ਕਹਿੰਦੇ ਵੀ ਮੈਂ ਬਾਹਲੀ ਵੱਡੀ ਵਾਰਤਾਲਾਪ ਤਾਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦਾ, ਵੀ ਮੈਂ ਤੁਹਾਡੇ ਨਾਲ ਮੇਨ ਜਿਹੀ ਗੱਲ ਸ਼ੇਅਰ ਕਰਦਾ, ਉਹੀ ਮੈਂ ਮੇਨ ਜਿਹੀ ਗੱਲ ਤੁਹਾਡੇ ਨਾਲ ਇੱਥੇ ਸ਼ੇਅਰ ਕਰਦੀ ਆ। ਤਾਂ ਉਹ ਕਹਿੰਦੇ ਵੀ ਮੈਂ ਨਾ ਮਤਲਬ ਕਿ ਇੱਕ ਵਾਰੀ ਪੈਰਾਲਾਈਜ਼ ਹੋ ਗਿਆ ਸੀ, ਵੀ ਮੇਰਾ ਜਿਹੜਾ ਸਰੀਰ ਹੈ ਵੀ ਉਹ ਰਿਸਪੌਂਸ ਕਰਨਾ ਬੰਦ ਕਰ ਦਿੱਤਾ ਸੀ। ਕਹਿੰਦੇ ਮੇਰੇ ਤੇ ਇੰਨਾ ਮਾੜਾ ਵਕਤ ਆਇਆ ਤੇ ਵੀ ਮੇਰੇ ਘਰਦਿਆਂ ਨੇ ਵੀ ਮੇਰਾ ਸਾਥ ਛੱਡ ਦਿੱਤਾ, ਮੇਰੇ ਘਰ ਵਾਲੀ ਵੀ ਜਿਹੜੀ ਆ ਉਹ ਆਪਣੇ ਪੇਕੇ ਘਰ ਚਲੀ ਗਈ। ਕਹਿੰਦੇ ਉਸ ਤੋਂ ਬਾਅਦ ਨਾ ਮੁਹੱਲੇ ਵਾਲਿਆਂ ਨੇ ਮੈਨੂੰ 15 ਕੁ ਦਿਨ ਸਾਂਭਿਆ, ਯਾਨੀ ਕਿ ਰੋਟੀ ਪਾਣੀ ਦਿੱਤਾ। ਕਹਿੰਦੇ 15 ਦਿਨਾਂ ਬਾਅਦ ਉਹ ਵੀ ਥੱਕ ਗਏ, ਕਿਉਂਕਿ ਰੋਜ਼-ਰੋਜ਼ ਕੌਣ ਸਾਂਭ ਸਕਦਾ, ਹਰ ਇੱਕ ਦੀ ਆਪਣੀ ਜ਼ਿੰਦਗੀ ਹੁੰਦੀ ਆ, ਹਰ ਇੱਕ ਦੀ ਆਪਦੀਆਂ ਕੰਮ ਧੰਦੇ ਹੁੰਦੇ ਆ। ਕਹਿੰਦੇ ਉਹਨਾਂ ਨੇ ਮੈਨੂੰ ਕੀ ਕੀਤਾ ਨਾ, ਉਸ ਤੋਂ ਬਾਅਦ ਮੈਨੂੰ ਇੱਕ ਕਹਿੰਦੇ ਦਰਖਤ ਦੇ ਥੱਲੇ ਬਿਠਾ ਦਿੱਤਾ। ਕਹਿੰਦੇ ਵੀ ਕੋਈ ਵੀ ਲੰਘਦਾ ਕਰਦਾ ਚੱਲ ਇਹਨੂੰ ਘੱਟੋ ਘੱਟ ਰੋਟੀ ਪਾਣੀ ਤਾਂ ਫੜਾ ਜਿਆ ਕਰੇਗਾ। ਕਹਿੰਦੇ ਚਲੋ ਇੱਦਾਂ ਚੱਲਦਾ ਰਿਹਾ। ਤੇ ਕਹਿੰਦੇ ਨਾ ਜਿੱਥੇ ਮੈਨੂੰ ਜਿਹੜੇ ਦਰਖਤ ਥੱਲੇ ਬਿਠਾਇਆ ਸੀ, ਉੱਥੋਂ ਕਹਿੰਦੇ ਸੰਗਤਾਂ ਜਾਂਦੀਆਂ ਹੁੰਦੀਆਂ ਉਸ ਰਸਤੇ ਰਾਹੀਂ hajoor sahib ਨੂੰ। ਕਹਿੰਦੇ ਉਹ ਨਾ ਕਈ ਵਾਰੀ ਜਿਵੇਂ ਆਪਾਂ ਸ਼ਬਦ ਲਾਉਂਦੇ ਹੁੰਦੇ ਹਾਂ, ਕਈ ਕਈ ਸੰਗਤਾਂ ਸ਼ਬਦ ਲਾਉਂਦੀਆਂ ਜਾਂਦੀਆਂ ਹੁੰਦੀਆਂ। ਕਹਿੰਦੇ ਜਦੋਂ ਮੈਂ ਉਹਨਾਂ ਵਿੱਚੋਂ ਇੱਕ ਨੂੰ ਰੋਕ ਕੇ ਪੁੱਛਿਆ ਵੀ ਤੁਸੀਂ ਕਿੱਥੇ ਜਾਂਦੇ ਹੋ, ਵੀ ਮੈਂ ਕਾਫੀ ਸਮੇਂ ਤੋਂ ਦੇਖ ਰਿਹਾ ਵੀ ਲੋਕ ਬਹੁਤ ਜਾਂਦੇ ਨੇ। ਤੇ ਕਹਿੰਦੇ ਮੈਂ ਆਵਾਜ਼ ਹੀ ਲਗਾ ਸਕਦਾ ਸੀ, ਪਰ ਮੈਂ ਮਤਲਬ ਕਿ ਆਪਦੇ ਆਪ ਉੱਠ ਕੇ ਬੈਠ ਵੀ ਨਹੀਂ ਸਕਦਾ ਸੀ। ਮੈਨੂੰ ਦਰਖਤ ਦੀ ਜਿਹੜੀ ਹੈਗੀ ਆ ਦਰਖਤ ਦੇ ਨਾਲ ਮਤਲਬ ਢੂੰਹ ਲਾ ਕੇ ਬਿਠਾਇਆ ਹੋਇਆ ਸੀ, ਉੱਦਾਂ ਹੀ ਮੈਂ ਸੌਂ ਜਾਂਦਾ ਸੀ। ਕਹਿੰਦੇ ਉੱਦਾਂ ਹੀ ਮੈਂ ਬੈਠਾ ਰਹਿੰਦਾ ਸੀ। ਤੇ ਕਹਿੰਦੇ ਵੀ ਜਿਹੜਾ ਮੇਰਾ ਜਿਵੇਂ ਆਪਾਂ ਕਹਿੰਦੇ ਨੇ ਸਾਫ਼ ਸਫਾਈ ਦਾ ਕੰਮ ਸੀ, ਉਹ ਕੋਈ ਤਰਸ ਖਾ ਕੇ ਵੀ ਮੇਰੀ ਮਦਦ ਕਰ ਜਾਂਦਾ ਸੀ।
ਉਹਨਾਂ ਨੇ ਇਹ ਚੀਜ਼ਾਂ ਦੱਸੀਆਂ, ਦੇਖੋ ਕਿੰਨੀ ਹਾਲਾਤ ਖਰਾਬ ਸੀ, ਕਿੰਨੇ ਬੁਰੇ ਦਿਨ ਉਹਨਾਂ ਨੇ ਦੇਖੇ ਸੀ, ਹਨਾ। ਕਹਿੰਦੇ ਵੀ ਇੱਦਾਂ ਉਹਨਾਂ ਦੇ ਵਿੱਚੋਂ ਕਹਿੰਦੇ ਜਿਹਨੂੰ ਪੁੱਛਿਆ ਸੀ ਨਾ, ਉਹਨੇ ਮੈਨੂੰ ਕਿਹਾ ਕਿ ਅਸੀਂ ਤਾਂ ਸੰਗਤਾਂ ਤਾਂ ਨਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨਾਂ ਲਈ ਚੱਲੇ ਨੇ, ਜੋ ਸਾਰੀ ਦੁਨੀਆ ਦੇ ਦੁੱਖ ਤੋੜਦੇ ਨੇ। ਕਹਿੰਦੇ ਚਲੋ ਮੇਰਾ ਵੀ ਮਨ ਕੀਤਾ ਵੀ ਮੈਂ ਜਾਵਾਂ, ਕੀ ਪਤਾ ਮੇਰੇ ਵੀ ਦੁੱਖ ਟੁੱਟ ਜਾਣ। ਤੇ ਕਹਿੰਦੇ ਪਰ ਮੈਨੂੰ ਕੁਛ ਪਤਾ ਨਹੀਂ ਸੀ ਇੰਨਾ ਜ਼ਿਆਦਾ, ਹਨਾ, ਵੀ ਨਾ ਬਾਣੀ ਬਾਰੇ ਇੰਨਾ ਪਤਾ ਸੀ, ਨਾ ਹੀ ਮੈਨੂੰ ਮਤਲਬ ਸਿੱਖ ਇਤਿਹਾਸ ਦੇ ਬਾਰੇ ਕਹਿੰਦੇ ਇੰਨਾ ਜ਼ਿਆਦਾ ਕੋਈ ਖਾਸ ਪਤਾ ਸੀ। ਕਹਿੰਦੇ ਇੱਕ ਦਿਨ ਨਾ ਉੱਥੋਂ ਦੀ ਇੱਕ ਰੇਹੜਾ ਲੰਘ ਰਿਹਾ, ਜਿਹੜਾ ਗੱਡਾ ਹੁੰਦਾ ਉਹ ਲੰਘ ਰਿਹਾ ਸੀ। ਕਹਿੰਦੇ ਮੈਂ ਕੀ ਕੀਤਾ ਨਾ, ਮੈਂ ਬੜੀ ਹਿੰਮਤ ਜੁਟਾ ਕੇ, ਕਹਿੰਦੇ ਵੈਸੇ ਤਾਂ ਮੈਥੋਂ ਹਿੱਲਿਆ ਡੁੱਲਿਆ ਵੀ, ਹਿੰਮਤ ਜੁਟਾ ਕੇ ਕਹਿੰਦੇ ਵੀ ਮੈਂ ਜਿਵੇਂ ਸਮਝ ਲਓ ਵੀ ਪਰਮਾਤਮਾ ਜਦੋਂ ਨਾ ਆਪਣੇ ਚੰਗੇ ਦਿਨ ਲਿਆਉਣੇ ਹੁੰਦੇ ਆ, ਗੁਰੂ ਸਾਹਿਬ ਨੇ ਸਾਨੂੰ ਆਪਣੇ ਚਰਨੀ ਲਾਉਣਾ ਹੁੰਦਾ, ਤਾਂ ਇੱਕ ਦੁੱਖ ਪਾ ਕੇ ਗੁਰੂ ਸਾਹਿਬ ਜੀ ਉਹ ਹੀਲਾ ਵਸੀਲਾ ਬਣਾਉਂਦੇ ਨੇ ਵੀ ਆਪਾਂ ਉਹਨਾਂ ਦੇ ਚਰਨੀ ਲੱਗ ਸਕੀਏ। ਜਿਹਨੂੰ ਗੁਰੂ ਸਾਹਿਬ ਜੀ ਨੇ ਆਪਣੇ ਚਰਨੀ ਲਾਉਣਾ ਹੁੰਦਾ, ਉਹ ਤੇ ਪਹਿਲਾਂ ਦੁੱਖ ਦੀ ਘੜੀ ਜ਼ਰੂਰ ਪੈਂਦੀ ਹੈ। ਤਾਂ ਪਰਮਾਤਮਾ ਵਜੋਂ ਕਹਿੰਦੇ ਮੇਰੇ 'ਚ ਇੰਨੀ ਕੁ ਤਾਕਤ ਆਈ, ਮੈਂ ਰੋੜ ਤੋੜ ਕੇ ਕਿਸੇ ਨਾ ਕਿਸੇ ਲੋਟ ਵੀ ਮੈਂ ਨਾ ਉਹ ਰਸਤੇ ਦੇ ਵਿਚਾਲੇ ਚਲਿਆ ਗਿਆ। ਕਹਿੰਦੇ ਮੈਂ ਉਹ ਰੇਹੜੇ ਵਾਲਿਆਂ ਨੂੰ ਕਿਹਾ, ਜਾਣੀ ਉਹ ਜਿਹੜਾ ਗੱਡਾ ਵਾਲਾ ਸੀ, ਕਹਿੰਦੇ ਮੈਂ ਕਿਹਾ ਵੀ ਜਾਂ ਤਾਂ ਤੁਸੀਂ ਮੈਨੂੰ hajoor sahib ਛੱਡ ਆਓ, ਨਹੀਂ ਮੇਰੇ ਉੱਪਰ ਦੀ ਗੱਡਾ ਲੰਘਾ ਦਿਓ। ਕਹਿੰਦਾ ਉਹ ਮੈਨੂੰ ਕਹਿੰਦੇ ਵੀ ਅਸੀਂ ਤਾਂ ਹੋਰ ਪਾਸੇ ਚੱਲੇ ਹਾਂ। ਕਹਿੰਦਾ ਮੈਂ ਕਿਹਾ ਵੀ ਨਹੀਂ, ਚਾਹੇ ਮੇਰੇ ਉੱਤੋਂ ਦੀ ਲੰਘਾ ਦਿਓ, ਚਾਹੇ ਮੈਨੂੰ hajoor sahib ਛੱਡ ਆਓ। ਕਹਿੰਦੇ ਚਲੋ ਉਹਨਾਂ ਨੇ ਮੈਨੂੰ ਚੱਕ ਕੇ ਗੱਡੇ ਦੇ ਵਿੱਚ ਪਾਇਆ। ਕਹਿੰਦੇ ਨਾ ਉਦੋਂ ਬਾਅਦ ਕਹਿੰਦੇ hajoor sahib ਦਿਖ ਰਹੇ ਸੀ ਸਾਹਮਣੇ। ਕਹਿੰਦੇ 300-400 ਦੀ ਗਜ ਦੀ ਦੂਰੀ ਤੇ ਇੱਕ ਦਰਖਤ ਸੀ। ਕਹਿੰਦੇ ਮੈਨੂੰ ਉੱਥੇ ਉਹਨਾਂ ਨੇ ਬਿਠਾਤਾ। ਕਹਿੰਦੇ ਮੈਨੂੰ ਕਹਿੰਦੇ ਲੈ ਇੱਥੋਂ ਤੱਕ ਤੈਨੂੰ ਅਸੀਂ ਲੈ ਆਂਦਾ, ਹੁਣ ਅਸੀਂ ਆਪਦੇ ਜਿੱਧਰ ਅਸੀਂ ਜਾਣਾ ਸੀ ਉੱਧਰ ਨੂੰ ਚੱਲੇ ਹਾਂ, ਹੁਣ ਇਹ ਤੋਂ ਬਾਅਦ ਤੂੰ ਆਪਣਾ ਅੱਗੇ ਦੇਖ ਲਈਂ। ਕਹਿੰਦੇ ਹੁਣ ਮੈਂ ਉੱਥੇ ਦਰਖਤ ਦੇ ਨਾਲ ਮੈਂ ਬੈਠਾਂਗਾ ਢੂਹ ਲਾਈ। ਕਹਿੰਦੇ ਮੈਂ ਇਹੀ ਸੋਚ ਰਿਹਾ ਵੀ ਮੈਂ ਕਿਵੇਂ ਗੁਰੂ ਸਾਹਿਬ ਦੇ ਦਰਸ਼ਨ ਕਰਾਂ। ਕਹਿੰਦੇ ਉਸ ਦਿਨਾਂ ਦੇ ਵਿੱਚ ਨਾ ਨਗਰ ਕੀਰਤਨ ਨਿਕਲ ਰਿਹਾ ਸੀ ਉੱਥੋਂ। ਕਹਿੰਦੇ ਨਗਰ ਕੀਰਤਨ ਦੇ ਜਦੋਂ ਨਿਕਲ ਰਿਹਾ ਸੀ, ਆਪਾਂ ਨੂੰ ਪਤਾ ਹੀ ਹੈ ਹਨਾ ਵੀ ਜਿਹੜਾ ਨੀਲਾ ਘੋੜਾ ਸਾਹਿਬ ਸੀਗੇ ਤੇ ਉਹਨਾਂ ਦੀ ਵੰਸ਼ਜ ਦੇ ਵਿੱਚੋਂ ਘੋੜੇ ਜਿਹੜੇ ਹੈਗੇ ਆ ਉਹ ਗੁਰੂ ਸਾਹਿਬ ਜੀ ਦੇ, ਮਤਲਬ ਅੱਜ ਵੀ ਉਹਨਾਂ ਨੂੰ ਸਜਾ ਕੇ ਤੇ ਇਹ ਧਾਰਨਾ ਜਿਹੜੀ ਭਾਵਨਾ ਅੰਦਰੋਂ ਇਹ ਆਉਂਦੀ ਆ ਵੀ ਮਹਾਰਾਜ ਜੀ ਆਪ ਹਾਜ਼ਰ ਨਾਜ਼ਰ ਨੇ ਉੱਥੇ, ਤੇ ਆਪਾਂ ਇਸ ਭਾਵਨਾ ਨਾਲ ਉਹਨਾਂ ਦੀ ਸੇਵਾ ਕਰਦੇ ਹਾਂ, ਹਨਾ। ਤਾਂ ਬਹੁਤ ਸਾਰੇ ਲੋਕ ਉਹਨਾਂ ਦੀ ਫੋਟੋਆਂ ਵੀ ਖਿਚਵਾਉਂਦੇ ਉਹਨਾਂ ਦੇ ਨਾਲ। ਕਹਿੰਦੇ ਵੀ ਨਾ ਉਹ ਘੋੜਾ ਬਹੁਤ ਸਜਾਇਆ ਹੋਇਆ ਤੇ ਘੋੜਾ ਕਹਿੰਦੇ ਥੋੜ੍ਹਾ ਨਿਵਿਆ ਹੋਇਆ ਸੀ, ਜਿਵੇਂ ਨਾ ਕਹਿੰਦੇ ਬਹੁਤ ਜ਼ੋਰ ਲਾ ਕੇ ਉਹ ਤੁਰ ਰਿਹਾ ਸੀ, ਕਿਉਂਕਿ ਦੇਖੋ ਗੁਰੂ ਸਾਹਿਬ ਆਪ ਹਾਜ਼ਰ ਨਾਜ਼ਰ ਨੇ, ਤਾਂ ਫਿਰ ਉਹਦਾ ਜ਼ੋਰ ਲਾਉਣਾ ਵੀ ਇਹ ਭਾਵਨਾ ਜਿਹੜੀ ਆਪਣੇ ਅੰਦਰੋਂ ਬਣਦੀ ਆ, ਆਪਾਂ ਨੂੰ ਮਹਿਸੂਸ ਹੁੰਦੀਆਂ ਕੁਝ ਚੀਜ਼ਾਂ, ਹਨਾ। ਕਹਿੰਦੇ ਮੇਰੇ ਨਾ ਉਹਨਾਂ ਨੂੰ ਦੇਖ ਕੇ ਕਹਿੰਦੇ ਮੇਰੇ ਹੱਥ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਜੋੜੇ ਤੇ ਕਹਿੰਦੇ ਵੀ ਮੈਂ ਸਿਰ ਆਪਦਾ ਝੁਕਾਇਆ ਤੇ ਮੇਰੇ ਅੱਖਾਂ ਦੇ ਵਿੱਚੋਂ ਰੋਣ ਨਿਕਲਣਾ ਸ਼ੁਰੂ ਹੋ ਗਿਆ। ਕਹਿੰਦੇ ਮੈਂ ਕਿਹਾ ਵੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮੇਰੇ ਤੇ ਕਿਰਪਾ ਕਰੋ, ਮੇਰੇ ਜਿਹੜੇ ਦੁੱਖ ਆ ਉਹਨਾਂ ਨੂੰ ਤੁਸੀਂ ਜਾਂ ਤਾਂ ਤੋੜ ਦੇਵੋ ਜਾਂ ਮੈਨੂੰ ਇੱਥੋਂ ਚੱਕ ਲਵੋ। ਮੇਰੇ ਤਾਂ ਹੁਣ ਆਪਣੇ ਵੀ ਮੇਰਾ ਸਾਥ ਛੱਡ ਗਏ, ਮੈਨੂੰ ਤਾਂ ਬਾਹਰ ਅੰਦਰ ਜਾਣ ਵਾਸਤੇ ਵੀ ਦੂਜਿਆਂ ਤੇ ਨਿਰਭਰ ਰਹਿਣਾ ਪੈਂਦਾ ਹੈ। ਗੁਰੂ ਸਾਹਿਬ ਜੀ ਕਿਰਪਾ ਕਰੋ, ਤੁਸੀਂ ਚਾਹੋ ਤਾਂ ਕੀ ਨਹੀਂ ਹੋ ਸਕਦੇ, ਮੈਂ ਤੁਹਾਡੀ ਬੜੀ ਮਹਿਮਾ ਸੁਣੀ ਹੈ ਤੇ ਤੁਸੀਂ ਸਭ ਦੇ ਦੁੱਖ ਤੋੜਦੇ ਹੋ, ਮੇਰੇ ਵੀ ਦੁੱਖ ਤੋੜੋ। ਜਦੋਂ ਕਈ ਵਾਰੀ ਨਾ ਇਦਾਂ ਦੀ ਭਾਵਨਾ ਅੰਦਰੋਂ ਉੱਠਦੀ ਹੈ, ਜਦੋਂ ਵਿਰਾਗ ਅੰਦਰੋਂ ਉੱਠਦਾ, ਜਦੋਂ ਆਪਣੀ ਅੱਖਾਂ ਦੇ ਵਿੱਚੋਂ ਹੰਝੂ ਆਉਂਦੇ ਨੇ, ਤਾਂ ਕਈ ਵਾਰੀ ਬਹੁਤ ਆਪਾਂ ਅੰਦਰ ਤੋਂ ਸੱਚੇ ਦਿਲ ਤੋਂ ਗੁਰੂ ਸਾਹਿਬ ਨੂੰ ਯਾਦ ਕਰਦੇ ਹਾਂ, ਤਾਂ ਫਿਰ ਉਦੋਂ ਗੁਰੂ ਸਾਹਿਬ ਜੀ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੀ ਜਿਹੜੀ ਅਰਦਾਸ ਜ਼ਰੂਰ ਸੁਣਦੇ ਨੇ। ਕਹਿੰਦੇ ਜਿਹੜਾ ਉਹ ਘੋੜਾ ਸੀ ਨਾ, ਉਹਨੂੰ ਦੋ ਤਿੰਨ ਜਾਣੇ ਅੱਗੇ ਸਾਂਭਣ ਵਾਸਤੇ ਹੁੰਦੇ ਸੀ। ਕਹਿੰਦੇ ਉਹ ਘੋੜਾ ਬੇਕਾਬੂ ਹੋ ਗਿਆ, ਉਹਨਾਂ ਨੇ ਦੱਸਿਆ, ਕਹਿੰਦੇ ਉਹ ਬੇਕਾਬੂ ਹੋ ਗਿਆ ਤੇ ਉਹਨਾਂ ਤੋਂ ਉਹ ਰੱਸੀ ਛੁਡਵਾ ਕੇ ਨਾ ਕਹਿੰਦੇ ਉਹ ਭੱਜ ਲਿਆ। ਭੱਜ ਕੇ ਆ ਕੇ ਕਹਿੰਦੇ ਉਹ ਮੇਰੇ ਕੋਲ ਆ ਗਿਆ। ਕਹਿੰਦੇ ਇੱਕ ਵਾਰੀ ਤਾਂ ਮੈਂ ਡਰ ਗਿਆ। ਕਹਿੰਦੇ ਉਸ ਤੋਂ ਬਾਅਦ ਉਹ ਘੋੜੇ ਨੇ ਦੋ ਪੈਰ ਚੱਕੇ ਅਗਲੇ, ਕਹਿੰਦੇ ਮੇਰੇ ਲੱਤਾਂ ਦੇ ਉੱਤੇ ਰੱਖੇ। ਕਹਿੰਦੇ ਲੱਤਾਂ ਦੇ ਉੱਤੋਂ ਚੱਕੇ, ਕਹਿੰਦੇ ਕਦੇ ਮੇਰੇ ਸਰੀਰ ਦੇ ਕਿਸੇ ਅੰਗ ਤੇ, ਪੇਟ ਉੱਤੇ ਰੱਖਤਾ, ਕਦੇ ਮੋਢੇ ਉੱਤੇ ਰੱਖਤਾ। ਕਹਿੰਦੇ ਇਦਾਂ ਮੇਰੇ ਸਰੀਰ ਦੇ ਹਰ ਅੰਗ ਉੱਤੇ ਕਹਿੰਦੇ ਉਹਨੇ ਆਪਦਾ ਪੈਰ ਰੱਖਿਆ। ਕਹਿੰਦੇ ਜਿਉਂ-ਜਿਉਂ ਉਹ ਮੇਰੇ ਸਰੀਰ ਉੱਤੇ ਆਪਣਾ ਪੈਰ ਰੱਖ ਰਹੇ ਸੀ ਨਾ, ਕਹਿੰਦੇ ਉਸੇ ਉਸੇ ਤਰ੍ਹਾਂ ਮੇਰੇ ਸਰੀਰ ਦੇ ਵਿੱਚ ਬਲੱਡ ਸਰਕੂਲੇਸ਼ਨ ਜਿਹੜੀ ਆ ਉਹ ਚੱਲਣੀ ਸ਼ੁਰੂ ਹੋ ਗਈ। ਕਹਿੰਦੇ ਕਰਦੇ ਕਰਾਉਂਦੇ ਕਹਿੰਦੇ ਚਲੋ ਇੰਨੇ ਨੂੰ ਜਿਹੜੇ ਉਹ ਜਿਨ੍ਹਾਂ ਨੇ ਮਤਲਬ ਕਿ ਉਹ ਸੇਵਾ ਨਿਭਾਉਂਦੇ ਸੀ ਉਹ ਆ ਗਏ ਹਨਾ ਸੇਵਾਦਾਰ। ਕਹਿੰਦੇ ਉਹਨਾਂ ਨੇ ਫਟਾਫਟ ਘੋੜਾ ਨੂੰ ਫੜਿਆ, ਉਹਨਾਂ ਦੀ ਰੱਸੀ ਫੜੀ, ਕਹਿੰਦੇ ਵਾਪਸ ਲੈ ਗਏ ਤੇ ਕਹਿੰਦੇ ਨਗਰ ਕੀਰਤਨ ਉਸੇ ਤਰੀਕੇ ਨਾਲ ਵਾਪਸ ਚੱਲ ਹੀ ਪਾ ਲਏ। ਕਹਿੰਦੇ ਕਿੱਥੇ ਤਾਂ ਮੈਥੋਂ ਬੈਠਿਆ ਵੀ ਨਹੀਂ ਸੀ ਜਾਂਦਾ, ਮੈਂ ਲੋਕਾਂ ਦੇ ਸਹਾਰੇ ਨਾਲ ਹੀ ਬਹਿੰਦਾ ਸੀ। ਕਹਿੰਦੇ ਕਿੱਥੇ ਕਹਿੰਦੇ ਮੈਂ ਹਿੰਮਤ ਜੁਟਾ ਕੇ ਹੌਲੀ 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 ਮੈਂ ਆਪਦੇ ਭਾਰ ਬੈਠਿਆ। ਫਿਰ ਕਹਿੰਦੇ ਹੌਲੀ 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 ਮੈਂ ਖੜਾ ਹੋਇਆ। ਕਹਿੰਦੇ ਜਦੋਂ ਮੈਂ ਖੜਾ ਹੋਇਆ ਨਾ, ਮੇਰੇ ਕਹਿੰਦੇ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕੇ, ਮੇਰੇ ਅੰਦਰੋਂ ਇੰਨਾ ਵਿਰਾਗ ਉੱਠਿਆ ਵੀ ਇਹ ਗੁਰੂ ਸਾਹਿਬ ਦੀ ਕਿਰਪਾ ਮੇਰੇ ਤੇ ਹੋ ਗਈ। ਤੇ ਵਾਕਈ ਲੋਕ ਸੱਚ ਕਹਿੰਦੇ ਨੇ ਵੀ ਜਿਨ੍ਹਾਂ ਤੇ ਉਹਨਾਂ ਦੀ ਕਿਰਪਾ ਹੁੰਦੀ ਹੈ ਉਹਨਾਂ ਦੇ ਦੁੱਖ ਟੁੱਟ ਜਾਂਦੇ ਆ। ਮੇਰੇ ਵੀ ਦੁੱਖ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤੋੜ ਦਿੱਤੇ। ਕਹਿੰਦੇ ਚਲੋ ਕਰਦੇ ਕਰਾਉਂਦੇ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਹੌਲੀ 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 ਚੱਲਦੇ ਕਹਿੰਦੇ ਮੈਂ ਗੁਰੂ ਸਾਹਿਬ ਦੇ ਦਰਸ਼ਨ ਵੀ ਕੀਤੇ। ਕਹਿੰਦੇ ਉਸ ਤੋਂ ਬਾਅਦ ਮੈਂ ਜਦੋਂ ਘਰ ਆਇਆ, ਕਹਿੰਦੇ ਫਿਰ ਮੈਂ ਹੌਲੀ ਹੌਲੀ ਮਤਲਬ ਆਪਣੇ ਆਪ ਨੂੰ ਸੰਭਾਲਣਾ ਸ਼ੁਰੂ ਕੀਤਾ। ਕਹਿੰਦੇ ਮੈਨੂੰ ਬਾਣੀ ਤਾਂ ਨਹੀਂ ਆਉਂਦੀ ਸੀ, ਕਹਿੰਦੀ ਕਿਉਂਕਿ ਮੁਸਲਮਾਨ ਆ ਤੁਹਾਨੂੰ ਪਤਾ ਵੀ ਉਹ ਆਪਣੇ ਹਨਾ ਕੁਰਾਨ ਸ਼ਰੀਫ ਪੜ੍ਹਦੇ ਹੁੰਦੇ ਨੇ। ਤੇ ਦੇਖੋ ਆਪਾਂ ਬਾਣੀ ਵੀ ਪੜ੍ਹ ਸਕਦੇ ਹਾਂ, ਆਪਾਂ ਨੂੰ ਪੰਜਾਬੀ ਵੀ ਆਉਂਦੀ ਆ, ਪਰ ਫਿਰ ਵੀ ਸਾਡੀ ਉਹ ਭਾਵਨਾ ਨਹੀਂ ਬਣ ਪਾਉਂਦੀ, ਆਪਾਂ ਬਾਣੀ ਜਾਂ ਤਾਂ ਜਪਦੇ ਨਹੀਂ ਆ, ਸਾਨੂੰ ਯਕੀਨ ਹੀ ਨਹੀਂ ਹੈ। ਪਰ ਦੇਖੋ ਕਿਸ ਤਰੀਕੇ ਨਾਲ ਉਹਨਾਂ ਨੇ ਬਾਣੀ ਨਾ ਆਉਂਦੇ ਹੋਏ ਵੀ ਮਹਾਰਾਜ ਦੀ ਇੱਕ ਤਾਂ ਵੱਡੀ ਕਿਰਪਾ ਹੋਈ। ਕਹਿੰਦੇ ਉਸ ਤੋਂ ਬਾਅਦ ਚਲੋ ਮੈਂ mulmantar sahib ਦਾ ਪਾਠ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਖ ਲਿਆ। ਮੈਂ ਕਹਿੰਦੇ ਸੁਣਿਆ ਸੀ ਵੀ ਬਾਣੀ ਜਿਹੜਾ ਜਪਦਾ ਨਾ ਉਹ ਤੇ ਬੜੀ ਕਿਰਪਾ ਹੁੰਦੀ ਆ ਪਰਮਾਤਮਾ ਦੀ। ਇੱਕ ਮਹਾਰਾਜ ਨੇ ਉਹਨਾਂ ਤੇ ਕਿਰਪਾ ਕਰ ਦਿੱਤੀ, ਉਹਦੀ ਭਾਵਨਾ ਹੋਰ ਵੀ ਜ਼ਿਆਦਾ ਪੱਕੀ ਹੋ ਗਈ, ਹੋਰ ਵੀ ਉਹਨੂੰ ਗੁਰੂ ਸਾਹਿਬ ਤੇ ਬਹੁਤ ਜ਼ਿਆਦਾ ਵਿਸ਼ਵਾਸ ਹੋ ਗਿਆ, ਉਹਨੂੰ ਗੁਰੂ ਸਾਹਿਬ ਦੇ ਪ੍ਰਤੀ ਬੜਾ ਪਿਆਰ ਵੀ ਪੈਦਾ ਹੋ ਗਿਆ ਅੰਦਰੋਂ। ਤਾਂ ਫਿਰ ਉਹਨੇ mulmantar sahib ਦਾ ਪਾਠ ਕਰਨਾ ਸ਼ੁਰੂ ਕੀਤਾ। ਚਲੋ ਕਰਦੇ ਕਰਾਉਂਦੇ ਉਹਦੇ ਘਰ ਦੇ ਵੀ ਵਾਪਸ ਆ ਗਏ। ਤੇ ਕਹਿੰਦੇ ਫਿਰ ਮੈਂ ਮਤਲਬ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇੱਕ ਬੱਸ ਪਾਈ।
ਕਹਿੰਦੇ ਪਰ ਮੈਂ mulmanter sahib ji ਦਾ ਲੜ ਨਹੀਂ ਛੱਡਿਆ ਤੇ ਹਰ ਰੋਜ਼ ਮੈਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ, ਪਰਮਾਤਮਾ ਮੈਂ ਤਾਂ ਇੱਕ ਤਰੀਕੇ ਨਾਲ ਮਰ ਚੁੱਕਿਆ ਸੀ, ਜਿੰਦਾ ਲਾਸ਼ ਬਣ ਗਿਆ ਸੀ, ਪਰ ਤੁਹਾਡੀ ਕਿਰਪਾ ਹੋਈ, ਤੁਸੀਂ ਮੈਨੂੰ ਵਾਪਸ ਜ਼ਿੰਦਗੀ ਦਿੱਤੀ ਆ। ਹੁਣ ਜਿੰਨੀ ਜ਼ਿੰਦਗੀ ਆ ਮੈਂ ਹਮੇਸ਼ਾ ਤੁਹਾਨੂੰ ਸਿਮਰਦਾ ਰਹੂੰਗਾ, ਹਮੇਸ਼ਾ ਤੁਹਾਨੂੰ ਯਾਦ ਕਰਦਾ ਰਹੂੰਗਾ, ਹਮੇਸ਼ਾ ਤੁਹਾਡਾ ਸ਼ੁਕਰਾਨਾ ਕਰਦਾ ਰਹੂੰਗਾ। ਤਾਂ ਦੇਖੋ mulmanter sahib ਦਾ ਪਾਠ ਕਰਦੇ ਰਹੇ, ਕਹਿੰਦੇ 1 ਤੋਂ 2, 2 ਤੋਂ 4, 4 ਤੋਂ 6, ਕਹਿੰਦੇ ਇੱਦਾਂ ਕਰਦੇ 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 ਮੇਰੀਆਂ 100 ਬੱਸਾਂ ਹੋ ਗਈਆਂ। ਇੰਨੀ ਵੱਡੀ ਕਿਰਪਾ ਹੋਈ। ਪਹਿਲੀ ਕਿਰਪਾ ਤਾਂ ਸੱਚੇ ਦਿਲ ਤੋਂ ਗੁਰੂ ਸਾਹਿਬ ਨੂੰ ਯਾਦ ਕੀਤਾ, ਦੁੱਖ ਟੁੱਟ ਗਏ, ਫਿਰ mulmanter sahib ਦਾ ਪਾਠ ਕਰਨਾ ਨਹੀਂ ਛੱਡਿਆ। ਉਸ ਤੋਂ ਬਾਅਦ ਗੁਰੂ ਸਾਹਿਬ ਤੇ ਵਿਸ਼ਵਾਸ ਰੱਖਿਆ, ਯਕੀਨ ਰੱਖਿਆ, ਉਹ ਭਾਵਨਾ ਬਣਾ ਕੇ ਰੱਖੀ। ਕਹਿੰਦੇ ਮੇਰੇ ਦੇਖੋ ਤੁਸੀਂ ਵੀ ਕਿੰਨੀ ਵੱਡੀ ਕਿਰਪਾ ਹੋ ਗਈ ਆ। ਕਹਿੰਦੇ ਹੁਣ ਮੇਰੀਆਂ 100 ਦੀਆਂ 100 ਬੱਸਾਂ ਦੇ ਵਿੱਚ ਹੀ mulmanter sahib ji ਦੀ ਜਿਹੜੀ ਫੋਟੋ ਲੱਗੀ ਹੁੰਦੀ ਹੈ, ਨਾਲ ਘੋੜੇ ਦੀ ਫੋਟੋ ਲੱਗੀ ਹੁੰਦੀ ਹੈ। ਤਾਂ ਉਹ ਕਹਿੰਦੇ ਵੀ ਮੈਂ ਫਿਰ ਇਹ ਵੀ ਪੁੱਛ ਲਿਆ, ਮਹਾਂਪੁਰਸ਼ ਕਹਿੰਦੇ ਵੀ ਫਿਰ ਘੋੜੇ ਦੀ ਫੋਟੋ ਕਿਉਂ ਲੱਗੀ ਹੋਈ ਆ, ਵੀ ਚਲੋ mulmanter sahib ji ਤਾਂ ਕਹਿੰਦੇ ਮੈਂ ਦੇਖੋ ਮੇਰੇ ਤੇ ਜਿਹੜੀ ਕਿਰਪਾ ਹੋਈ, ਪਹਿਲੀ ਕਿਰਪਾ ਕਹਿੰਦੇ ਉਹ ਗੁਰੂ ਸਾਹਿਬ ਨੇ ਘੋੜੇ ਦੇ ਜ਼ਰੀਏ ਕੀਤੀ ਆ। ਕਹਿੰਦੇ ਕਦੇ ਵੀ ਨਾ ਆਪਾਂ ਨੂੰ ਉਹ ਹੱਸ ਕੇ ਉਹਨਾਂ ਨੇ ਕਿਹਾ ਵਿਚੋਲੇ ਨੂੰ ਨਹੀਂ ਭੁੱਲਣਾ ਚਾਹੀਦਾ, ਤੇ ਜਿਹੜਾ ਕਿਸੇ ਦੇ ਜ਼ਰੀਏ ਆਪਣਾ ਕਾਰਜ ਗੁਰੂ ਸਾਹਿਬ ਕਰਦੇ ਹੋ, ਇੱਕ ਤਰ੍ਹਾਂ ਦਾ ਆਪਣਾ ਇਹ ਕਹਿ ਸਕਦੇ ਆ, ਤੇ ਵੀ ਉਹਨੂੰ ਵੀ ਹਮੇਸ਼ਾ ਸਾਨੂੰ ਯਾਦ ਰੱਖਣਾ ਚਾਹੀਦਾ, ਉਹਦਾ ਵੀ ਹਮੇਸ਼ਾ ਸ਼ੁਕਰਾਨਾ ਕਰਨਾ ਚਾਹੀਦਾ। ਤਾਂ ਕਿਸ ਤਰੀਕੇ ਨਾਲ ਦੇਖੋ ਉਹਨਾਂ ਨੇ ਸੱਚੇ ਦਿਲੋਂ ਪੁਕਾਰਿਆ ਤੇ ਗੁਰੂ ਸਾਹਿਬ ਜੀ ਨੂੰ ਹਮੇਸ਼ਾ ਧਿਆਇਆ, ਵਿਸ਼ਵਾਸ ਰੱਖਿਆ, ਉਹ ਭਾਵਨਾ ਰੱਖੀ, ਨਾ ਸਿਰਫ ਉਹਨਾਂ ਦੇ ਦੁੱਖ ਟੁੱਟੇ ਬਲਕਿ ਉਹਨਾਂ ਦੀ ਗਰੀਬੀ ਵੀ ਖਤਮ ਹੋਈ, ਉਹਨਾਂ ਦੇ ਘਰ ਦੇ ਵਿੱਚ ਜੋ ਵੀ ਮੁਸੀਬਤਾਂ ਸੀ ਸਭ ਦਾ ਖਾਤਮਾ ਹੋਇਆ। ਸੋ ਤੁਸੀਂ ਵੀ ਜਦੋਂ ਬਾਣੀ ਜਪਦੇ ਹੋ ਨਾ, ਕਈ ਵਾਰੀ ਸਾਡਾ ਮਨ ਡੋਲ ਜਾਂਦਾ ਵੀ ਇੱਦਾਂ ਨਹੀਂ ਹੋਇਆ, ਇਹ ਨਹੀਂ ਹੋਇਆ, ਕਦੋਂ ਹੋਵੇਗਾ, ਕਦੋਂ ਨਹੀਂ ਹੋਵੇਗਾ। ਦੇਖੋ ਪਾਠ ਕਰਦੇ ਰਹੋ, ਵਿਸ਼ਵਾਸ ਰੱਖੋ ਪਰਮਾਤਮਾ ਤੇ, ਯਕੀਨ ਰੱਖੋ ਪਰਮਾਤਮਾ ਤੇ, ਤੇ ਬਾਕੀ ਆਪਣਾ ਮਨ ਸਾਫ਼ ਰੱਖੋ। ਜੇ ਮਨ ਸਾਫ਼ ਹੈ ਤੇ ਗੁਰੂ ਸਾਹਿਬ ਦਾ ਆਸਰਾ ਲਿਆ ਤੇ ਉਹਨਾਂ ਤੇ ਵਿਸ਼ਵਾਸ ਰੱਖਿਆ ਤਾਂ ਇੱਕ ਨਾ ਇੱਕ ਦਿਨ ਕਿਰਪਾ ਜ਼ਰੂਰ ਹੋਵੇਗੀ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।